ਆ ਕੇ ਸਿਮਰਨ ਕੀਤਾ, ਜਿਨ੍ਹਾਂ ਨੇ ਆ ਕੇ ਨਾਮ ਜਪਿਆ। ਦੇਖੋ, ਨਾਮ ਜਪਣਾ ਇਸ ਜੱਗ ਤੋਂ ਬਿਲਕੁਲ ਅਲੱਗ ਕੰਮ ਹੈ, ਕਿਉਂਕਿ ਨਾਮ ਜਪਣਾ ਉਹ ਹੈ ਜਿਹਦਾ ਫਲ ਜਿਹੜਾ ਨਾ ਛੇਤੀ ਛੇਤੀ ਸਮਝ ਨਹੀਂ ਆਉਂਦਾ। ਮੈਂ ਤੁਹਾਨੂੰ ਕਹਿ ਦੇਵਾਂ, ਦੇਖੋ ਜੀ, ਆਹ ਜ਼ਮੀਨ ਹੈ, ਇਸ ਕਿਨਾਰੇ ਤੋਂ ਉਸ ਕਿਨਾਰੇ ਜਾਣਾ ਹੈ ਤੁਸੀਂ, ਤੇ ਉਸ ਕਿਨਾਰੇ ਦੇ ਉੱਤੇ 2000 ਰੁਪਈਏ ਪਏ ਨੇ। ਜਾਣਾ ਸੌਖਾ ਹੈ ਕਿ ਔਖਾ ਹੈ? ਹਾਂਜੀ, ਚਲੇ ਜਾਓਗੇ, ਕਿਉਂਕਿ ਸਾਹਮਣੇ ਪਤਾ ਇੱਕ ਫਲ ਦਿਖਾਈ ਦੇ ਰਿਹਾ ਹੈ ਕਿ ਜਦੋਂ ਇੱਕ ਕਿਨਾਰੇ ਤੋਂ ਚੱਲੇ ਔਰ ਦੂਜੇ ਕਿਨਾਰੇ ਪਹੁੰਚਣਾ ਤੇ ਦੂਜੇ ਕਿਨਾਰੇ ਤੇ 2000 ਦਾ ਨੋਟ ਪਿਆ ਹੈ। ਵੈਸੇ ਅੱਜ ਕੱਲ੍ਹ ਤਾਂ ਬੰਦ ਹੋ ਗਿਆ ਵਿਚਾਰਾ, ਚੱਲਦਾ ਨਹੀਂ ਹੈ ਨਾ, ਔਖਾ ਹੋ ਗਿਆ ਕੰਮ। ਆਖੋ ਸਤਨਾਮ। ਤੇ ਦੂਜੇ ਪਾਸੇ ਪੈਸੇ ਪਏ ਨੇ, ਸਮਝਣਾ ਕੰਮ। ਤੇ ਉਹ ਯਾਤਰਾ ਕਰਨੀ ਬੜੀ ਸੌਖੀ ਲੱਗਦੀ ਹੈ, ਉਹ 'ਚ ਲਿਵ ਲੱਗਦੀ ਹੈ, ਉਹ 'ਚ ਲਗਨ ਲੱਗਦੀ ਹੈ, ਉਹ ਬੰਦਾ ਉਹਦੇ ਪਿੱਛੇ ਭੱਜਦਾ ਹੈ ਕਿ ਸਾਹਮਣੇ ਪੈਸੇ ਪਏ ਨੇ ਤੇ ਮੈਂ ਜਾ ਕੇ ਚੱਕ ਲੈਣੇ ਨੇ। ਫਿਰ ਭੁੱਖਾ ਵੀ ਹੋਵੇ ਤੇ ਪੂਰੀ ਹਿੰਮਤ ਨਾਲ ਤੁਰਦਾ ਹੈ। ਦੇਖੋ, ਪਦਾਰਥ ਵਿੱਚ ਤੇ ਪਰਮਾਤਮਾ ਵਿੱਚ ਇੰਨਾ ਕੁ ਫਰਕ ਹੈ ਕਿ ਪਦਾਰਥ ਦਿਖਾਈ ਦੇ ਰਹੇ ਨੇ, ਪਦਾਰਥ ਸਮਝ ਵਿੱਚ ਆ ਰਹੇ ਨੇ, ਪਦਾਰਥਾਂ ਦੇ ਪਿੱਛੇ ਜਾਣਾ ਬੜਾ ਸੌਖਾ ਲੱਗਦਾ ਹੈ, ਪਦਾਰਥਾਂ ਦੇ ਪਿੱਛੇ ਜਾਣ ਵਿੱਚ ਬੜੀ ਹਿੰਮਤ ਆ ਜਾਂਦੀ ਹੈ, ਪਦਾਰਥਾਂ ਦੇ ਪਿੱਛੇ ਜਾਣ ਵਿੱਚ ਭੁੱਖਾ ਤਿਹਾਇਆ ਬੰਦਾ ਰਹਿ ਸਕਦਾ ਹੈ। ਪਰ ਜਦੋਂ ਗੱਲ ਪਰਮਾਤਮਾ ਦੀ ਚੱਲਦੀ ਹੈ ਨਾ ਜੀ, ਫਿਰ ਇਹ ਹਰ ਕਿਸੇ ਦੇ ਵੱਸ ਦਾ ਕੰਮ ਨਹੀਂ ਰਹਿੰਦਾ। ਸਤਿਗੁਰ ਦੀ ਬਾਣੀ ਵੀ ਪੜ੍ਹਦੇ ਹਾਂ ਤਾਂ ਸਤਿਗੁਰ ਵੀ ਕਹਿ ਦਿੰਦੇ ਨੇ, ਕੋਟਨ ਮੈਂ ਕੋਊ, ਕਰੋੜਾਂ 'ਚ ਕੋਈ ਇੱਕ ਵਿਰਲਾ ਐਸਾ ਆਉਂਦਾ ਹੈ ਕਿ ਨਾਰਾਇਣ ਜਿਹ ਚੀਤ, ਕਿ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਵਸਦਾ ਹੈ, ਉਹ ਨਾਰਾਇਣ ਵਸਦਾ ਹੈ, ਉਹ ਰੱਬ ਵਸਦਾ ਹੈ, ਕੋਈ ਵਿਰਲਾ ਹੀ ਹੁੰਦਾ ਹੈ। ਕਿਉਂਕਿ ਸਿਮਰਨ ਉਹ ਹੈ, ਨਾਮ ਉਹ ਹੈ, ਪਰਮਾਤਮਾ ਉਹ ਹੈ ਜੋ ਕਿੰਨੀ ਦੂਰ ਬੈਠਾ ਹੈ, ਕਿੱਥੇ ਬੈਠਾ ਹੈ, ਕਦੋਂ ਮਿਲਣੇ ਹੋਣਗੇ, ਕੋਈ ਪਤਾ ਨਹੀਂ। ਆਖੋ ਸਤਨਾਮ। ਮੇਰੀ ਗੱਲ ਨੂੰ ਥੋੜ੍ਹਾ ਥੋੜ੍ਹਾ ਸਮਝਣਾ ਜੀ। ਹੁਣ ਜਿਹੜਾ ਸਿਮਰਨ ਕਰਨ ਲਈ ਨਾਮ ਦਾ ਰਸੀਆ ਕੋਈ ਬਹਿ ਜਾਂਦਾ, ਹੁਣ ਤੁਹਾਡੇ ਨੇੜੇ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਬਾਰੇ ਸੁਣਦੇ ਹੋ, ਸਿਮਰਨ ਕਰਨ ਲਈ ਬਹਿ ਗਏ, ਨਾਮ ਜਪਣ ਲਈ ਬਹਿ ਗਏ, ਜਪ ਕਰਦੇ ਨੇ, ਤਪ ਕਰਦੇ ਨੇ, ਭੁੱਖੇ ਰਹਿੰਦੇ ਨੇ, ਪਿਆਸੇ ਰਹਿੰਦੇ ਨੇ, ਨੀਂਦ ਆਉਂਦੀ ਹੈ ਤੇ ਆਪਣੇ ਕੇਸ ਛੱਤ ਨਾਲ ਬੰਨ੍ਹ ਲੈਂਦੇ ਨੇ।
ਕੀ ਜ਼ਰੂਰਤ ਸੀ, ਕੀ ਲੋੜ ਸੀ? ਲੇਕਿਨ ਗੁਰੂ ਪਿਆਰੀ ਸਾਧ ਸੰਗਤ, ਇੱਕ ਲਿਵ ਲੱਗਦੀ ਹੈ, ਲਗਨ ਲੱਗਦੀ ਹੈ। ਸਾਡੇ ਵੱਡੇ ਮਹਾਂਪੁਰਸ਼ ਜਿਨ੍ਹਾਂ ਦੀਆਂ ਮੈਂ ਗੱਲਾਂ ਆਪ ਜੀ ਨਾਲ ਕਰ ਰਿਹਾ, ਸੰਤ ਬਾਬਾ ਕਰਨੈਲ ਦਾਸ ਜੀ ਮਹਾਰਾਜ, ਫੌਜ ਦੀ ਨੌਕਰੀ ਵਿੱਚ ਸਨ, ਆਰਮੀ ਦੇ ਵਿੱਚ ਸਨ। ਔਰ ਆਰਮੀ ਦੇ ਵਿੱਚ ਚਲਦੇ ਚਲਦੇ ਕਸ਼ਮੀਰ ਦੀਆਂ ਪਹਾੜੀਆਂ ਤੇ ਕੋਈ ਸਾਧੂ ਮਿਲ ਗਿਆ। ਲਿਵ ਤਾਂ ਪਹਿਲਾਂ ਹੀ ਲੱਗੀ ਹੋਈ ਸੀ, ਬਸ ਇੱਕ ਦਰਵਾਜ਼ਾ ਖੋਲ੍ਹਣਾ ਬਾਕੀ ਸੀ। ਉੱਥੇ ਇੱਕ ਸਾਧੂ ਮਿਲ ਗਿਆ ਤੇ ਸਾਧੂ ਨੇ ਵੇਖ ਕੇ ਬਾਬਾ ਜੀ ਮਹਾਰਾਜ ਭੱਜ ਕੇ ਸਾਧੂ ਵੱਲ ਆਪ ਗਏ ਤੇ ਜਾ ਕੇ ਮੱਥਾ ਟੇਕਿਆ। ਸਾਧੂ ਨੇ ਕਹਿ ਦਿੱਤਾ, ਕਹਿੰਦੇ, ਫੌਜੀਆ, ਇੱਧਰ ਕਿੱਧਰ? ਮਹਾਂਪੁਰਸ਼ਾਂ ਨੇ ਕਿਹਾ, ਜੀ ਮੈਂ ਫੌਜੀ ਹਾਂ, ਨੌਕਰੀ ਕਰਦਾ, ਸਾਡੀ ਡਿਊਟੀ ਲੱਗੀ ਹੈ। ਉਹ ਕਹਿੰਦੇ, ਨਹੀਂ ਨਹੀਂ, ਤੇਰੀ ਡਿਊਟੀ ਰੱਬ ਨੇ ਕੁਝ ਹੋਰ ਲਾਈ ਹੈ। ਨੌਕਰੀ ਕਰਨਾ ਤੇਰਾ ਕੰਮ ਨਹੀਂ ਹੈ, ਤੂੰ ਤਾਂ ਫਕੀਰੀ ਕਰਨੀ ਹੈ, ਤੂੰ ਸਾਧੂ ਬਣਨਾ ਹੈ, ਤੂੰ ਸੰਤ ਬਣਨਾ ਹੈ। ਮਹਾਂਪੁਰਸ਼ਾਂ ਦੀ ਲਿਵ, ਕਿਉਂਕਿ ਲਿਵ ਜੁੜੀ ਹੋਈ ਸੀ, ਬਚਪਨ ਤੋਂ ਲਗਨ ਲੱਗੀ ਹੋਈ ਸੀ, ਅੱਜ ਉਸ ਲਗਨ ਨੂੰ ਰੰਗ ਮਿਲ ਗਿਆ। ਛੱਡ ਕੇ ਫਿਰ ਬੰਦਗੀ ਕੀਤੀ, ਫਕੀਰੀ ਕੀਤੀ। ਹੁਣ ਉਹ ਮਹਾਂਪੁਰਸ਼ ਬੈਠੇ ਨੇ, ਭਗਤੀ ਕਰਦੇ ਨੇ, ਘਰ-ਬਾਰ ਵੀ ਛੱਡ ਦਿੱਤਾ, 12-12 ਸਾਲ ਬੈਠੇ ਤਪੱਸਿਆ ਕਰ ਰਹੇ ਨੇ, ਲੇਕਿਨ ਕਦੋਂ ਮਿਲਣਾ ਹੈ, ਕਿਸ ਵੇਲੇ ਮਿਲਣਾ ਹੈ, ਕੁਝ ਪਤਾ ਨਹੀਂ, ਲੇਕਿਨ ਲਗਨ ਲੱਗੀ ਹੋਈ। ਫਿਰ ਸੁਣੋ ਇੱਕ ਹੋਰ ਭਗਤ, ਅਸੀਂ ਇੱਕ ਮਾਤਾ ਨੂੰ ਸੁਣਦੇ ਹਾਂ, ਇੱਕ ਬੀਬੀ ਨੂੰ ਸੁਣਦੇ ਹਾਂ ਜੋ ਤ੍ਰੇਤਾ ਯੁੱਗ ਵਿੱਚ ਹੋਈ, ਜਿਸ ਦਾ ਨਾਮ ਭੀਲਣੀ ਸੀ। ਅੱਜ ਕੱਲ੍ਹ ਆਪਾਂ ਕਈ ਵਾਰ ਪਿੰਡਾਂ 'ਚ ਵੀ ਕਹਿ ਦਿੰਦੇ ਹਾਂ ਨਾ, ਬਾਬਾ ਜੀ, ਇਹ ਮਾਤਾ ਤਾਂ ਵਿਚਾਰੀ ਭੀਲਣੀ ਹੈ, ਕਿ ਇਹਦੇ ਪੱਲੇ ਹਲੇ ਕੁਝ ਹੈ ਨਹੀਂ, ਲੇਕਿਨ ਵਿਚਾਰੀ ਸਿਮਰਨ ਕਰਦੀ ਹੈ, ਰੱਬ ਰੱਬ ਕਰਦੀ ਹੈ। ਹੁਣ ਕਦੇ ਤੁਸੀਂ ਉਸ ਭੀਲਣੀ ਤੇ ਵਿਚਾਰ ਕਰਕੇ ਵੇਖੋ ਕਿ ਉਸ ਮਾਤਾ ਭੀਲਣੀ ਨੂੰ ਜਿਹੜੇ ਗੁਰੂ ਨੇ, ਜਿਹੜੇ ਸਾਧੂ ਨੇ ਕਿਹਾ ਸੀ ਕਿ ਤੇਰੇ ਰੱਬ ਨਾਲ ਮੇਲੇ ਹੋਣਗੇ, ਉਹਨੇ ਪੁੱਛਿਆ ਸੀ, ਮਹਾਰਾਜ, ਮੇਲੇ ਤਾਂ ਹੋਣਗੇ, ਪਰ ਕਿਰਪਾ ਕਰਕੇ ਦੱਸ ਦਿਓ ਕਦੋਂ ਹੋਣਗੇ? ਤੇ ਸਾਧੂ ਕਹਿੰਦੇ, ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਵੀ ਰਹਿ ਜਾਣਾ ਸੀ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਵੀ ਬਹਿ ਜਾਣਾ ਸੀ, ਮੈਂ ਵੀ ਰਹਿ ਜਾਣਾ ਸੀ। ਮੇਲੇ ਹੋਣਗੇ ਪੱਕਾ ਹੈ, ਪਰ ਕਦੋਂ ਹੋਣਗੇ ਕੋਈ ਪਤਾ ਨਹੀਂ ਹੈ। ਪਰ ਪਿਆਰੀ ਸੰਗਤ, ਜਿਹੜੀ ਲਿਵ ਹੈ ਨਾ, ਜਿਹੜੇ ਸਾਧੂ ਲਿਵ ਲਾਉਂਦੇ ਨੇ, ਜਿਹੜੇ ਸਾਧੂ ਲਗਨ ਲਾਉਂਦੇ ਨੇ, ਔਰ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਵਚਨ ਨੇ ਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਕਿ ਜਿਨ੍ਹਾਂ ਨੂੰ ਲਿਵ ਲੱਗ ਗਈ, ਫਿਰ ਉਹਨਾਂ ਨੂੰ ਬਸ ਮਿਲਣ ਦੀ ਚਾਹ ਹੈ, ਫਿਰ ਉਹਦੇ ਲਈ ਕਿੱਡੀ ਵੀ ਕੁਰਬਾਨੀ ਦੇਣੀ ਪੈ ਜਾਵੇ, ਉਹ ਕੁਰਬਾਨੀ ਦੇਣ ਨੂੰ ਤਿਆਰ ਨੇ। ਆਖੋ ਸਤਨਾਮ। ਜਿਹੜੇ ਲਿਵ ਲਾਉਂਦੇ ਨੇ, ਉਹਨਾਂ ਦੀ ਤਾਂ ਪਿਆਸ ਹੀ ਇੱਕੋ ਹੈ। ਬੜੀ ਪਿਆਰੀ ਧਾਰਨਾ ਹੈ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਉਡੀਕਦੀਆਂ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਉਡੀਕਦੀਆਂ।